ਜੀ ਮਾਣਾ ਡੇਰੀ ਫਾਰਮ ਦੇ ਸਾਰੇ ਹੀ ਭੈਣ ਭਰਾਵਾਂ ਦਾ welcome. ਤੇ ਬਾਈ ਜੀ ਲੱਗੇ ਵੀਡੀਓ ਬਣਾਉਣ। ਬਾਈ ਬਹੁਤ ਸੋਹਣੇ ਪਸ਼ੂ, ਨੀਲੀ ਦੀਆਂ ਝੋਟੀਆਂ, ਤਾਜੀ ਸੂਈਆਂ ਝੋਟੀ ਬਾਈ ਲੈ ਕੇ ਆਇਆ ਆ ਤੇ ਬਾਈ ਨਾਲ ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਜੇ?
ਸਭ ਵਧੀਆ, ਠੀਕ ਠਾਕ ਜੀ,
ਬੜੀ ਕਿਰਪਾ ਜੇ।
ਠੀਕ ਠਾਕ ਜੇ?
ਬੜੀ
ਹੋਰ ਬਾਬਾ ਜੀ ਵਧੀਆ?
ਠੀਕ ਠਾਕ, ਠੀਕ
ਹਾਂਜੀ, ਬਹੁਤ ਮੌਜਾਂ ਮਿਲੀਆਂ।
ਹੋਰ ਮਾਣਾ ਬਾਈ ਠੀਕ ਠਾਕ?
ਸਭ ਵਧੀਆ, ਠੀਕ ਠਾਕ। ਜਿੰਨੇ ਮਾਣਾ ਡੇਰੀ ਫਾਰਮ ਦੇ ਭੈਣ ਭਰਾ ਜੁੜੇ ਆ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ, ਧੰਨਵਾਦ ਜੀ।
ਜਿਹੜੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਵੇਂਹਦੇ ਆ, ਸਬਸਕ੍ਰਾਈਬ ਕਰਦੇ ਆ, ਜਿੰਨੇ ਵੀਰਾਂ ਨੇ ਸਪੋਰਟ ਕੀਤੀ, ਸਾਰਿਆਂ ਦਿਲੋਂ ਵੱਧ ਤੋਂ ਵੱਧ ਧੰਨਵਾਦ ਕਰਦੇ ਆ।
ਹਾਂਜੀ ਹਾਂਜੀ ਠੀਕ ਹੈ ਬਾਈ, ਬਿਲਕੁਲ।
ਲਾਈਕ, ਕਮੈਂਟ, ਸ਼ੇਅਰ ਕਰਦੇ ਆ, ਚੈਨਲ ਨੂੰ ਪਿਆਰ ਬਖਸ਼ਦੇ ਆ।
ਹਾਂਜੀ, ਸਹੀ ਗੱਲ ਜੀ।
ਪਿਆਰ ਦਿਆ ਕਰੋ ਪਿਆਰ।
ਤੇ ਮਾਲ ਵੀ ਆਪਣੇ ਕੋਲ ਭਾਅ ਤੇ ਜਾਇਜ਼ ਹੁੰਦਾ ਆ।
ਸਹੀ ਗੱਲ ਬਾਈ, ਸਹੀ ਗੱਲ ਜੀ।
ਤੇ ਬਾਕੀ ਵੀਰ ਜੀ ਗੱਲ ਕਰਨੀ ਆ, ਅਸੀਂ ਲਿਆਉਂਦੇ ਮਹੀਂ ਪੈਸੇ ਲਾ ਕੇ, ਅਸੀਂ ਲਿਆਈਏ ਖੁੱਲੇ ਸਿੰਗ ਦੀ, ਅਸੀਂ ਲਿਆਈਏ ਨਿੱਕੇ ਸਿੰਗ ਦੀ, ਅਸੀਂ ਕਹਿ ਦਈਏ ਜਫਰਾਬਾਦੀ, ਅਸੀਂ ਕਹਿ ਦਈਏ ਕੋਈ ਮਹੀਂ ਲਿਆਂਦੀ ਅਸੀਂ, ਪੈਸੇ ਲਾਏ ਅਸੀਂ, ਕਿਸੇ ਦਾ ਵਿੱਚ ਇੱਥੇ ਹਿੱਸਾ ਨਹੀਂ ਆ।
ਹਾਂਜੀ। ਹਾਂਜੀ ਹਾਂਜੀ ਸਹੀ ਗੱਲ ਬਾਈ ਜੀ। ਹਾਂਜੀ ਹਾਂਜੀ ਹਾਂਜੀ, ਸਹੀ ਗੱਲ ਬਾਈ, ਸਹੀ ਗੱਲ ਜੀ। ਬਿਲਕੁਲ ਸਹੀ ਗੱਲ ਜੀ।
ਤੇ ਜੇ ਅਸੀਂ ਕਹਿ ਦਈਏ ਵੀ ਮੈਂ ਸ਼ਰੇਆਮ ਕਹੂੰਗਾ ਵੀਰ, ਅਸੀਂ ਜੇ ਚਾਰ ਸਾਲ ਹੋ ਚੱਲੇ ਆ, ਮੈਂ ਪੰਜ ਸਾਲ ਇਹ ਕੰਮ ਕਰਨ ਦਿਆਂ, ਅੱਜ ਤੱਕ ਕੋਈ ਵਪਾਰੀ ਕਹਦੇ ਮਾਣੇ ਨੇ ਮੇਰੇ ਡੰਗਰ ਦੀ ਪੁੱਠੀ ਮਾਰੀ ਆ, ਤੇ ਜੇ ਕੋਈ ਬੰਦਾ ਮੈਨੂੰ ਸ਼ਰੇਆਮ ਕਹੂਗਾ ਨਾ ਮੇਰੀ ਮਹੀਂ ਤੇ ਲਾ ਕੇ ਵੀ ਜਫਰਾਬਾਦੀ ਕਹਿਤੀ, ਉਹ ਕਹਿਤੀ, ਤੇ ਮੈਂ ਉਹ ਬੰਦੇ ਨੂੰ ਸ਼ਰੇਆਮ ਕਹਿੰਦਾ ਮੈਨੂੰ ਫੋਨ ਲਾ ਲਈ
ਹਾਂਜੀ ਹਾਂਜੀ ਹਾਂਜੀ,
ਫੋਨ ਲਾ
ਬਿਲਕੁਲ ਸਹੀ ਗੱਲ ਬਾਈ ਜੀ।
ਵੀ ਤੂੰ ਸਿਆਣਾ ਬੈਣਾ ਹੈਗਾ ਆ, ਤੇਰਾ ਹੱਕ ਬਣਦਾ ਆ ਵੀ ਜੇ ਕੋਈ ਬੰਦਾ ਗਲਤ ਹੈ ਤੇ ਉਹਨੂੰ ਤੂੰ ਸਮਝਾਵੇਂ, ਉਹਨੂੰ ਤੂੰ ਸਮਝਾਵੇਂ ਵੀ ਇਹ ਕੰਮ ਗਲਤ ਹੋਣ ਡਿਆ, ਵਪਾਰੀ ਭਰਾ ਆ, ਇਕੱਠੇ ਰਹਿਣਾ ਵਾ।
ਹਾਂ, ਸਹੀ ਗੱਲ ਜੀ। ਸਹੀ ਗੱਲ ਜੀ।
ਤੂੰ ਕਦੇ ਕਿਸੇ ਨਾਲ ਖਹਿਬਾਜ਼ੀ ਕਰ, ਪਹਿਲਾਂ ਤੂੰ ਉਧਰੋਂ ਬੇਇੱਜ਼ਤੀ ਕਰਾਈ, ਹੁਣ ਤੂੰ ਮੇਰੇ ਵੱਲ ਆ ਗਿਆ।
ਬਿਲਕੁਲ ਸਹੀ ਗੱਲ ਜੀ। ਬਿਲਕੁਲ ਸਹੀ ਗੱਲ ਜੀ।
ਸਿਆਣਾ ਬਣਾ ਹੈਗਾ ਤੇ ਜੇ ਤੂੰ ਗੁਰੂ ਘਰੋਂ ਸੱਤਰ ਅੱਸੀ ਹਜ਼ਾਰ ਤਨਖਾਹ ਲੈਣਾ ਜਿਸ ਤਰ੍ਹਾਂ, ਫਿਰ ਮੈਂ ਸ਼ਰੇਆਮ ਕਹਿੰਦਾ ਜਿਸ ਤਰ੍ਹਾਂ ਉਹਨਾਂ ਨਹੀਂ ਰੱਜ ਤੇ ਦੋ ਹਜ਼ਾਰ ਨਹੀਂ ਹੋਣਾ।
ਬਿਲਕੁਲ ਸਹੀ ਗੱਲ ਬਾਈ ਜੀ, ਬਿਲਕੁਲ
ਸਿੱਧਾ ਮੈਂ ਇਹ ਗੱਲ ਕਹਿਣਾ
ਵੀਡੀਓ
ਸਹੀ ਗੱਲ ਜੀ।
ਵੀ ਵੀ ਜੇ ਤੂੰ ਚੈਨਲ ਜਿਹੜਾ ਵੀਰ ਵੀਡੀਓ ਪਾਉਂਦੇ ਨਾ ਚੈਨਲ ਤੇ, ਮੈਂ
ਬਣਾਉਣ ਵਾਲੇ ਵੀਰ ਨੂੰ ਚਾਹੀਦਾ ਥੋੜਾ ਜਿਹਾ ਵੀ ਧਿਆਨ ਨਾਲ
ਹਾਂ
ਗਲਤ ਨਹੀਂ ਕਹਿੰਦਾ, ਮੈਂ ਵੀ ਵੀਡੀਓ ਪਵਾਈ ਆ, ਮੈਂ ਇਹ ਗੱਲ ਕਹਿੰਦਾ ਵੀ ਵੀਰ ਕਿਸੇ ਦੇ ਮੋਢੇ ਤੇ ਰੱਖ ਕੇ ਨਾ ਫਿਰ ਚਲਾ, ਸਿੱਧੀ ਗੱਲ ਆ।
ਹਾਂ, ਬਿਲਕੁਲ ਸਹੀ ਗੱਲ ਜੀ।
ਵੀ ਬਾਅਦ ਚ ਤੂੰ ਲਾਈਵ ਹੋ ਕੇ ਫਿਰ ਰੋਏਗਾ।
ਸਹੀ ਗੱਲ ਜੀ।
ਜਿਹੜੀ ਗੱਲ ਆ ਵੀ ਮੈਂ ਤੈਨੂੰ ਚੰਗੀ ਮਾੜੀ ਗੱਲ ਨਹੀਂ ਕਹਿੰਦੀ, ਭਰਾ ਆ ਤੇ ਭਰਾ ਰਿਆ ਆ, ਪਰ ਮੈਂ ਗਲਤ ਗੱਲ ਨਹੀਂ ਕਹਿੰਦਾ ਜਿਹੜੀ ਗੱਲ ਆ।
ਸਹੀ ਗੱਲ, ਸਹੀ ਗੱਲ ਜੀ। ਬਸ ਹਾਂ, ਠੀਕ, ਹਾਂ, ਸਹੀ ਗੱਲ ਜੀ।
ਤੇ ਪਰ ਇਹ ਆ ਵੀ ਵੀਰ ਕਿਸੇ ਦੀ ਭੰਡਣੀ ਨਾ ਕਰੋ, ਇਹ ਕਿੱਡੀ ਕੁ ਵੱਡੀ ਗੱਲ ਆ ਵੀ ਆਪਣੀ ਮਹੀਂ ਨੂੰ ਚੰਗੀ ਕਹੀ ਜਾਣਾ, ਕਿਸੇ ਦੀ ਨੂੰ ਮਾੜੀ ਕਹੀ ਜਾਣਾ,
ਵੀ ਆਪਣੀ ਸੋਨਾ ਬਣਾਈ ਨਾ ਕਿਸੇ ਨੂੰ ਨਿੰਦੀ ਜਾਣਾ ਤੇ।
ਕਿਸੇ ਦੀ ਮਾੜੀ ਮਾੜਾ ਕਹੀ ਜਾਣਾ।
ਕਿਸੇ ਦੀ ਮਹੀਂ ਨੂੰ ਮਾੜੀ ਕਹੀ ਜਾਣਾ, ਵੀ ਆਪਣੀ ਵੀ ਆ ਆਪਣੀ ਮਹੀਂ ਮਹੀਂ ਆ ਤੇ ਕਿਸੇ ਦੀ ਖੋਤੀ ਹੋ ਗਈ ਆ।
ਬਿਲਕੁਲ ਸਹੀ ਗੱਲ ਜੀ। ਥੋੜਾ ਸੰਭਲ ਕੇ ਰਹਿਣਾ ਚਾਹੀਦਾ। ਬਿਲਕੁਲ ਸਹੀ ਗੱਲ ਜੀ। ਹਰ ਇੱਕ ਨੇ ਪੈਸੇ ਖਰਚੇ ਆ।
ਆਹ ਵੀ ਵੀ ਤੂੰ ਕਿਹੜੀਆਂ ਜਾ ਕੇ ਲਿਆਂਦੀਆਂ ਵਾ, ਮਹਾਰਾਸ਼ਟਰ ਵੱਲੋਂ ਆਉਂਦੀਆਂ ਵਾ, ਤੇਰੀਆਂ ਵੀ ਇੱਥੋਂ ਹਮਜੇ ਉਠਵਾਲਾਂ ਤੋਂ ਹੀ ਆਉਂਦੀਆਂ ਵਾ, ਇੱਧਰੋਂ ਹੀ ਆਉਂਦੀਆਂ, ਤੂੰ ਕਿਹੜੀਆਂ ਕੁਵੈਤ ਚੋਂ ਲਿਆਂਦੀਆਂ, ਬਾਹਰੋਂ ਤੇਰੀਆਂ ਪੜ੍ਹੀਆਂ ਲਿਖੀਆਂ ਆਈਆਂ।
ਬਿਲਕੁਲ ਸਹੀ ਗੱਲ ਜੀ। ਠੀਕ ਜੀ। ਬਿਲਕੁਲ ਸਹੀ ਗੱਲ ਜੀ।
ਇੱਕ ਗੱਲ ਆ ਤੇ ਤੂੰ ਸਿਆਣਾ ਬਿਆਣਾ ਆ, ਤੇਰੀ ਜਿੰਨੀ ਉਮਰ ਆ, ਤੂੰ ਇਹ ਗੱਲ ਕਹਿ ਵੀ ਸਾਰੇ ਵੀਰ ਭਰਾ ਤੁਰੇ ਆ, ਜੇ ਕਿਸੇ ਦਾ ਧੀ ਪੁੱਤ ਚੰਗੇ ਕੰਮ ਨੂੰ ਲੱਗਾ ਤੇ ਮੈਂ ਸਪੋਰਟ ਕਰਾਂ, ਉਹਦੀ ਸਪੋਰਟ ਕਰਾਂ, ਤੂੰ ਲੱਤਾਂ ਨਾ ਖਿੱਚ।
ਸਹੀ ਗੱਲ ਮਾਣਾ ਬਾਈ, ਸਹੀ ਗੱਲ। ਹਾਂ, ਵੀ ਸਪੋਰਟ ਕਰਨੀ ਚਾਹੀਦੀ ਆ, ਲੱਤਾਂ ਨਹੀਂ ਖਿੱਚਣੀਆਂ ਚਾਹੀਦੀਆਂ, ਲੱਤਾਂ ਨਾ ਖਿੱਚੋ।
ਤੇ ਬਾਕੀ ਇਹ ਆ ਵੀ ਜਦੋਂ ਝੋਟਾ ਦਰਿਆ ਲੰਘਦਾ ਜੋਕਾਂ ਲੱਗਦੀਆਂ ਵੀਰ, ਜਿਹੜੀ ਗੱਲ ਆ।
ਵੀ ਯੋਕਾਂ ਵਾਕਈ ਯੋਕਾਂ ਜੰਮਦੀਆਂ ਮਰਦੀਆਂ ਫਿਰ ਤੇ।
ਹਾਂ ਤੇ ਜਿਹੜੀ ਗੱਲ ਆ, ਮਾਲ ਆਪਣੇ ਕੋਲ ਸਾਫ ਸੁਥਰਾ ਹੁੰਦਾ ਵੀਰ ਜੀ।
ਖਾਲੀ ਦੀ ਸਾਰਾ ਕਮਾਈ ਕਰਨੀ ਆ,
ਪਤਾ ਗੱਲ ਕੀ ਆ,
ਹਾਂਜੀ, ਸਹੀ ਗੱਲ
ਖਾਲੀ ਦੀ ਕਮਾਈ
ਮੈਂ ਇਹ ਨਹੀਂ ਕਹਿੰਦਾ ਮੇਰੀਆਂ ਮਈਆਂ ਚੰਗੀਆਂ, ਦੁੱਧ ਦਾ ਧੋਤਾ ਇੱਥੇ ਕੋਈ ਨਹੀਂ।
ਜੀ।
ਕੋਈ ਨਹੀਂ।
ਦੁੱਧ ਦਾ ਦੁੱਧ ਤੁਸੀਂ ਬਾਈ ਜੀ, ਤੁਸੀਂ ਹਰ ਵੀਡੀਓ ਇਹੋ ਗੱਲ ਆਉਂਦੇ ਆਉਂਦੇ ਜੇ।
ਇਹ ਜੇ ਵੀਰ ਪਤਾ ਗੱਲ ਕੀ, ਸ਼ੁਰੂ ਤੋਂ ਗੱਲ ਕਹਿੰਦੇ ਆਏ ਆ, ਜੇ
ਆ ਜਾ
ਹਾਂ
ਮਾਲ ਮੈਂ ਸ਼ੁਰੂ ਤੋਂ ਲਿਆਉਂਦਿਆਂ, ਪਹਿਲੇ ਦਿਨ ਤੋਂ ਮਾਲ ਲਿਆਉਂਦਿਆਂ, ਮਾੜੀਆਂ ਵੀ ਪੈਂਦੀਆਂ, ਵਾਪਸ ਵੀ ਕੀਤੀਆਂ, ਸਭ ਕੁਝ ਹੁੰਦੇ ਆਏ ਆ ਕੰਮ, ਚੱਟੀਆਂ ਵੀ ਝੱਲੀਆਂ, ਫੇਰ ਇੱਥੋਂ ਤੱਕ ਆਇਆ, ਐਵੇਂ ਨਹੀਂ ਆਇਆ।
ਜੀ, ਹਾਂਜੀ ਹਾਂਜੀ, ਹਾਂਜੀ। ਹਾਂ। ਸਹੀ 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 ਗੱਲ ਜੇ, ਸਹੀ ਗੱਲ ਜੇ।
ਜਿਹੜੀ ਗੱਲ ਹੈ ਲੋਕਾਂ ਦੀ ਗੱਲ ਸੁਣੀ ਆ ਤੇ ਆਇਆ।
ਨਹੀਂ ਬਾਈ, ਤੁਹਾਡੀ ਰਿਕਾਰਡ ਹੈ ਪੂਰਾ ਵਧੀਆ।
ਤੇ ਜੇ ਮੈਂ ਅੱਜ ਉਹਨੇ ਮੈਨੂੰ ਗੱਲ ਕਹੀ ਆ, ਜੇ ਮੈਂ ਅੱਜ ਨਾ ਕਹੂਆਂ ਤੇ ਜਿਹੜਾ ਮੇਰੇ ਨਾਲ ਪੰਜ ਛੇ ਹਜ਼ਾਰ ਬੰਦਾ ਜੁੜਿਆ ਉਹ ਤੇ ਕਹੂ ਨਾ ਮਾਣਾ ਝੂਠਾ,
ਹਾਂ ਹਾਂ, ਵੀ ਮਾਣਾ ਝੂਠਾ ਬਿਲਕੁਲ ਬਾਈ ਜੀ, ਬਿਲਕੁਲ ਸੌ ਪਰਸੈਂਟ ਵਾਲੀ ਗੱਲ ਸੱਚੀ ਆ।
ਉਹ ਤੇ ਬੰਦਾ ਕਹੂ ਨਾ ਮਾਣਾ ਝੂਠਾ।
ਤੇ ਨਹੀਂ, ਸਹੀ ਗੱਲ ਬਾਈ ਜੀ।
ਬਾਕੀ ਆ ਜੇ ਬੰਦੇ ਜੁੜੇ ਆ ਨਾ, ਇਹ
ਹਾਂਜੀ,
ਸਾਰੇ ਭੈਣ ਭਰਾ ਸਾਥ ਦਿੰਦੇ ਆ,
ਇਹਨਾਂ ਨੂੰ ਇਹਨਾਂ ਨੂੰ ਮੇਰੇ ਤੇ ਕੁਛ ਦੀਦਾ ਤੇ ਫੇਰ ਆਏ ਆ।
ਭੈਣ ਭਰਾ ਸਾਥ ਸਾਰੇ।
ਆਹ ਵੀ ਪਰਿਵਾਰਾਂ ਵਾਲੇ ਆ, ਧੀਆਂ ਪੁੱਤਾਂ ਨੇ ਰੋਟੀਆਂ ਪਾਣੀ ਚੱਲਣ ਦਿਆ, ਹਰ ਦਾ ਘਰ ਚੱਲਣ ਦਿਆ,
ਜਿਹੜੀ ਐਵੇਂ ਨਹੀਂ ਗੱਲ ਕਿਸੇ ਨੂੰ ਗੱਲ ਕਰ ਦੇਣੀ ਚਾਹੀਦੀ ਵੀਰ। ਮੈਨੂੰ ਤੇ ਫਿਰ ਗੱਲ ਦਾ ਲੱਗਾ, ਜਿਹੜੀ ਗੱਲ ਗੱਲ ਦਾ ਫਿਰ ਸੱਚੀ ਗੱਲ ਦਾ ਗੁੱਸਾ ਲੱਗਦਾ।
ਤੇ ਸੱਚੇ ਬੰਦੇ ਗੁੱਸਾ ਲੱਗਦਾ ਬਾਬਾ ਜੀ।
ਮੈਂ ਤੇ ਜਦੋਂ ਵੀਰ ਜੇ ਬੰਦਾ ਚੁੱਪ ਆ ਨਾ, ਉਹਨੂੰ ਚੁੱਪ ਰਹਿਣ ਤੋਂ, ਨਹੀਂ ਤੇ ਸਾਰੇ ਭੁਲੇਖੇ ਕੱਢ ਦਾਂਗੇ।
ਸਹੀ ਗੱਲ ਜੇ।
ਮੇਰੇ ਕੋਲ ਤਾਂ ਇੱਕੋ ਗੱਲ ਆ, ਸਹੀ ਗੱਲ ਆ।
ਹਾਂ, ਸਹੀ ਗੱਲ ਹੈ, ਭੁਲੇਖੇ ਕੱਢ ਦਾਂਗੇ, ਇਹ ਗੱਲ ਨਹੀਂ ਅੱਗੇ।
ਆਓ ਮਾਲ
ਆਓ ਭਾਈ,
ਚਲੋ ਠੀਕ ਜੀ
ਵਿਖਾਉਂਦੇ ਜਿਹੜੀ ਗੱਲ ਆ, ਫਿਰ ਤੇ ਮੈਂ ਸਾਰੇ ਭੁਲੇਖੇ ਕੱਢ ਦੂੰ ਜਿਹੜੀ ਗੱਲ ਆ।
ਸਰ, ਠੀਕ ਹੈ।
ਹਾਂ, ਭੇਦ
ਇਹ ਝੋਟੀ ਦੂਜਾ ਸੂਆ ਸੂਈ ਜੇ,
ਹਾਂਜੀ,
ਭੇਦ ਖੋਲ ਜਾਣੇ, ਕੱਲੀਆਂ ਕੱਲੀਆਂ ਵੀਡੀਓ ਪਈਆਂ ਫਿਰ ਜੇ ਕੋਈ ਇਸ
ਇਹ ਝੋਟੀ
ਠੀਕ ਜੀ, ਠੀਕ
ਗੱਲ ਤੇ ਆਉਂਦਾ ਤੇ।
ਇਹ ਝੋਟੀ ਕੱਲ੍ਹ
ਜੀ,
ਹਾਂ, ਝੋਟੀ
ਦੀ ਸੂਈ ਜੇ, ਦੂਜਾ ਸੂਆ
ਠੀਕ ਹੈ ਬਾਈ ਜੀ।
ਵੀਰ ਕੱਲ੍ਹ ਦੀ ਸੂਈ ਆ।
ਜੇ, ਦੂਜਾ ਸੂਆ ਜੇ।
ਚਲੋ ਠੀਕ ਜੀ, ਚਲੋ ਮਾਣਾ ਬਾਈ, ਕੋਈ ਨੀ, ਆਪਣਾ ਕੰਮ ਕਰੋ, ਇਹ
ਨਹੀਂ ਕੋਈ ਗੱਲ ਨਹੀਂ,
ਕੰਮ ਵੀਰ ਜੀ ਪਤਾ ਕੀ ਆ ਵੀਰ ਜੀ, ਇਹਨੇ ਆਪਣੇ ਕੰਮ ਨਾਲ ਮਸਕਤ ਰੱਖਦੇ, ਪਰ ਇਹ ਆ ਵੀ ਹਰ ਬੰਦਾ ਕਮੈਂਟ ਦੇ ਵਿੱਚ ਜ਼ਰੂਰ ਦੱਸੇ ਵੀ ਕਿਹੜਾ ਗਲਤ ਆ।
ਯੋਕਾਂ ਜਾਕਾਂ ਵੇਚ ਲਾਂਗੇ। ਹਾਂਜੀ,
ਅੱਜ ਤੱਕ ਜੇ ਕਿਸੇ ਬਾਰੇ, ਕਿਸੇ ਵੀ
ਕਿਹੜਾ ਗੱਲ
ਸਹੀ ਗੱਲ
ਵਪਾਰੀ ਬਾਰੇ ਮੇਰੀ ਰਿਕਾਰਡਿੰਗ ਸੁਣਾਵੇ ਜੇ ਮੈਂ ਗਲਤ ਕਿਸੇ ਨੂੰ ਬੋਲਿਆ, ਨਹੀਂ ਬੋਲਿਆ ਅੱਜ ਤੱਕ।
ਤੇ ਗਲਤ ਬੋਲਿਆ। ਚਲੋ ਮੈਂ ਚਲੋ ਠੀਕ ਹੋ ਗਿਆ ਜੀ।
ਇਹ ਵੱਡਾ ਸੀ ਵੀਰ, ਇਹਦੀ ਇੱਜ਼ਤ ਕਰੀਦੀ ਸੀ ਵੀ ਸਾਡੇ ਏਰੀਏ 'ਚ ਜਦੋਂ ਮਾਲ ਲੈਣ ਆਉਂਦਾ ਸੀ ਨਾ, ਆਖੀਦਾ ਸੀ ਵੀ ਪਛਾਂ ਹੋ ਜਾਈਏ, ਵੱਡਾ ਵਾ।
ਹਾਂਜੀ ਹਾਂਜੀ, ਠੀਕ ਹੈ ਜੀ। ਚਲੋ ਠੀਕ ਆ ਮਾਣਾ ਭਾਈ।
ਇਹ ਦੂਜੇ ਸੂਏ ਵੀ ਸੂਈ ਜੇ, ਕੱਲ ਰਾਤ ਦੀ ਸੂਈ ਜੇ।
ਦੂਜਾ ਸੂਆ ਸੂਈ ਝੋਟੀ ਆ ਗਈ ਆ, ਕੱਲ ਰਾਤ ਦੀ ਸੂਈ ਜੇ, ਕਮਾਲ ਹੀ ਕੀਤੀ ਆ।
ਹਾਂਜੀ, ਇਹ ਤੇ ਬੋਲਾ ਜੇ,
ਜੈਡ ਬਲੈਕ ਝੋਟੀ, ਸੋਹਣੀ ਸੁਨੱਖੀ ਤੇ ਕੁੰਡੀ ਚੂਰ, ਦਸ ਕਿਲੋ ਬੋਲਾ ਹੀ ਆ।
ਅਜੇ ਬੋਲਾ ਜੇ ਦਸ ਕਿਲੋ, ਦਸ ਕਿਲੋ ਬੋਲਾ ਵੀ, ਦਸ ਕਿਲੋ ਬੋਲੇ ਚਾਲੂ ਆਈ
ਠੀਕ ਹੈ ਬਾਈ ਜੀ।
ਵੀਰ ਦਸ ਕਿਲੋ ਬੋਲਾ ਝੋਟੀ ਕੋ,
ਸਟਾਰਟਿੰਗ,
ਹਾਂਜੀ,
ਬਹੁਤ ਜ਼ਿਆਦਾ ਚੰਗੀ ਆ, ਸਾਫ
ਸਟਾਰਟਿੰਗ ਚੱਲੀ ਜੇ।
ਠੀਕ ਜੀ।
ਸੁਥਰੀ ਆ, ਵੱਡੀ ਝੋਟੀ ਆ, ਕੁਆਲਿਟੀ ਵਾਲੀ।
ਹਾਂਜੀ, ਠੀਕ ਜੀ।
ਤੇ ਮਾਲ ਵੀਰ ਅੱਗੇ ਵੀ ਸਾਫ ਸੁਥਰਾ ਜੇ ਵੇਚਣ ਡਏ ਆ ਤੇ ਫੇਰ ਡੰਗਰ ਵੇਚਦੇ ਆ, ਜਿਹੜੀ ਗੱਲ ਆ।
ਸਹੀ ਗੱਲ, ਸਹੀ ਗੱਲ ਆ। ਤੇ ਜਿਹੜੇ ਬੰਦੇ ਬੁਰੇ ਸ਼ੈਤਾਨੀਆਂ ਕਰਦੀਆਂ ਤੇ ਸੰਭਲ ਕੇ ਰਹਿਣ।
ਮੈਂ ਨਾ ਵੀਰ ਤੀਹ ਇਕੱਤੀ ਪੈਂਤੀ ਹਰ ਵੀਡੀਓ ਜੇ ਸਾਨੂੰ ਕਮੈਂਟ ਆਉਂਦੇ ਆ ਨਾ, ਉਹਨਾਂ
ਕੋਈ ਕਰੀ ਜਾਂਦਾ ਵੀਰ ਜੀ, ਆ ਵੇਲੋ ਵੀਰ ਜੀ,
ਹਾਂਜੀ ਹਾਂਜੀ, ਹਾਂ,
ਘਰ ਐਵੇਂ ਨਹੀਂ, ਫੇਕ ਨਹੀਂ ਆ। ਮੈਂ ਤਾਂ ਨਾ ਮੈਨੂੰ ਫੇਕ ਕੋਈ ਇੱਕ ਲਾਈਕ ਵੀ ਨਾ ਦਿਓ, ਮੈਂ ਜਿਹੜੇ ਜਿਹੜੇ ਮੇਰੀ ਯੁਰਤ ਤੇ ਜੋ ਮੇਰਾ ਵਾਹਿਗੁਰੂ ਦਾ ਹੱਕ ਆ ਮੈਨੂੰ ਮਿਲ ਜਾਣਾ, ਜਿਹੜੀ ਗੱਲ ਆ।
ਸਹੀ ਗੱਲ, ਸਹੀ ਗੱਲ, ਸਹੀ ਗੱਲ, ਠੀਕ ਹੈ।
ਮੈਂ ਇਹ ਨਹੀਂ ਕਹਿੰਦਾ ਮੈਂ ਚਿੱਟੇ ਲੀੜੇ ਪਾ ਕੇ ਤੇ ਮੈਂ ਫੇਮ ਖੱਟ ਜਾਂ ਤੇ ਕਿਸੇ ਦੀ ਮਹੀਂ ਨੂੰ ਬਦਨਾਮੀ ਕਰਕੇ ਤੇ ਮੈਂ ਕਿਸੇ ਦੇ ਧੀ ਪੁੱਤ ਦੀ ਨਿੰਦਿਆ ਕਰਕੇ ਤੇ ਆਪ ਮੈਂ ਫੇਮ ਖੱਟ ਜਾਂ।
ਹਾਂ ਹਾਂ, ਜ਼ਰੂਰਤ ਨਾ।
ਫੇਮ ਖੱਟੋ ਆਪਣੀ ਯੁਰਤ ਨਾਲ ਜਿੰਨੇ ਜੋਗੇ ਜੇ।
ਸਹੀ ਗੱਲ ਹੈ ਵੀ ਅਸੀਂ ਫੇਮ ਉਹ ਫੇਮ ਨਹੀਂ ਲੈਣਾ ਵੀ ਵੀ।
ਆਹੋ, ਮੈਂ ਵੀਰ ਸਾਰੇ ਮੇਰਾ ਬੜਾ ਮਨ ਖੱਟਾ ਆ, ਮੈਂ ਸਾਰੇ ਏਰੀਏ ਚੋਂ ਸਿਆਣਾ ਬੰਦਾ ਇਹਨੂੰ ਗਿਣਦਾ ਹਾਂ ਵੀ ਸਭ ਤੋਂ ਸਿਆਣਾ ਸੀਨੀਅਰ ਬੰਦਾ ਆ ਸਭ ਤੋਂ ਏਰੀਏ ਦੇ ਵਿੱਚ, ਪਰ ਸੀਨੀਅਰ ਬੰਦਾ ਸਾਡੇ ਏਰੀਏ 'ਚ ਹੈਗਾ ਰਵੇਲਾ ਸਿੰਘ ਹੋਣੀ, ਚੇਅਰਮੈਨ ਹੋਣੀ।
ਹਾਂਜੀ ਹਾਂਜੀ, ਚੇਅਰਮੈਨ ਸਾਹਿਬ ਨੇ।
ਸੱਤਰ ਸਾਲ ਹੋ ਗਏ ਆ, ਸੱਤਰ ਸਾਲ ਹੋ ਗਏ ਉਹਨਾਂ ਦੀ ਉਮਰ ਆ, ਤੇ ਅੱਜ ਚਾਲੀ ਸਾਲ ਵਪਾਰ ਕਰਦੇ ਨੂੰ ਹੋ ਗਏ।
ਹਾਂਜੀ ਹਾਂਜੀ
ਉਹਨਾਂ ਕੋਲ ਇੱਕੋ ਗੱਲ ਸਿੱਖੀ ਆ, ਜਾਈਦਾ ਹਫ਼ਤੇ ਬਾਅਦ ਗੇੜਾ ਮਾਰੀਦਾ, ਬਈ ਖਲੋਈਦਾ, ਇੱਥੇ ਪਾਰਟੀ ਤੇ ਵੀ ਆਏ, ਉਹਨਾਂ ਕੋਲ ਇੱਕੋ ਗੱਲ ਸਿੱਖੀ ਆ ਵੀ ਆਂਦਾ ਵੀ ਵਪਾਰ ਕਰਨਾ ਪੁੱਤ ਆਪਣੀ ਸਮਝ ਨਾਲ ਲੈ, ਭਾਵੇਂ ਵੈਰੀ ਦੁਸ਼ਮਣ ਕੋ ਮੈਂ ਬਚੀ ਆ, ਬਾਅਦ 'ਚ ਨਹੀਂ ਗੱਲ ਕਰਨੀ ਕਿਸੇ ਨੂੰ ਜਾ ਕੇ
ਹਾਂਜੀ। ਹਾਂਜੀ ਹਾਂਜੀ, ਵੈਰੀ ਦੁਸ਼ਮਣ ਕੋਈ ਨਿੰਦਿਆ ਨਹੀਂ ਕਰਨੀ। ਸਿਆਣੇ ਬੰਦੇ ਆ, ਇਲਾਕੇ ਨਾਂ ਬੋਲਦਾ ਉਹਨਾਂ ਦਾ।
ਲਾ ਕੇ ਨਾ ਬੋਲਦਾ ਜਿਹੜੀ ਗੱਲ ਆ।
ਨਾ ਬੋਲਦਾ ਬੜਾ ਵੀਰ ਜੀ, ਤੁਹਾਡੇ ਨਾਲ ਬੋਲਦਾ।
ਹਾਂ,
ਅੱਜ ਤੱਕ ਉਹਨਾਂ ਚੰਗੀ ਮਾੜੀ ਨਹੀਂ ਕਿਸੇ ਦੀ ਕੀਤੀ, ਢਾਈ ਢਾਈ ਤੇ ਚਾਰ ਚਾਰ ਲੱਖ ਦੀ ਵੀ ਮੈਂ ਵੇਚੀ ਆ।
ਹਾਂਜੀ ਹਾਂਜੀ,
ਸਹੀ ਬਾਈ, ਠੀਕ ਹੈ।
ਚੈਨਲ ਵੀਰ ਸਾਰੇ ਪਏ ਆ, ਸਾਰੇ ਵੀਡੀਓ ਬਣਾਉਂਦੇ, ਚੈਨਲ ਨੂੰ ਹੱਕ ਬਣਦਾ ਵੀ ਕਿਸੇ ਬਾਰੇ ਬੋਲਣ ਕਿਉਂ ਬੋਲਣ ਦੇ ਆ,
ਚੈਨਲ ਵਾਲੇ ਦਾ ਹੱਕ ਬਣਦਾ ਉਹਨੂੰ ਰੋਕਣ ਦਾ,
ਰੋਕਣ ਦਾ
ਅਗੋ ਕੰਦਾ
ਤੇ ਜੇ ਨਾ ਰੋਕੇ ਤਾਂ ਅਸੀਂ ਰੋਕ ਲਾਂਗੇ।
ਵੀ ਕਿਉਂ ਬੋਲਣ ਦੇ ਆ।
ਫੇਰ ਉਹ ਤਾਂ ਫਿਰ ਵੀ ਆਈ
ਠੀਕ, ਸਿੱਧੀ ਜਿਹੜੀ ਗੱਲ ਹੈ।
ਇਹ ਵੀਰ ਝੋਟੀ ਬਹੁਤ ਜ਼ਿਆਦਾ ਚੰਗੀ ਆ, ਮੁੱਲ ਜੋ ਨਹੀਂ ਝੋਟੀ ਦਾ ਕਰਨਾ, ਹਾਂ ਨਾ ਫੜਾ ਦੇਣੀ ਜਿਹੜੀ ਝੋਟੀ।
ਹਾਂਜੀ,
ਮੁੱਲ ਕਰੀ ਸਤਾਨਵੇਂ ਪਚਾਨਵੇਂ ਜੋ ਬਾਨਵੇਂ ਹਜ਼ਾਰ ਦੀ
ਬਾਨਵੇਂ ਹਜ਼ਾਰ ਦੀ
ਆਪੇ ਦੇ ਦਾਂਗੇ।
ਨੱਬੇ ਹਜ਼ਾਰ ਦੀ ਝੋਟੀ, ਹਾਂ ਨਾ।
ਜੇ ਮੈਂ ਰੇਟ ਪਹੁੰਚ ਜਾਵੇ ਤਾਂ ਸਾਡੇ ਨਾਲ ਅੜ ਨਹੀਂ ਸਕਦਾ, ਜਿਹੜੀ ਗੱਲ ਆ।
ਵੇਖੋ। ਠੀਕ ਜੀ,
ਬਦਲਾ ਧੋਤਾ ਨਾ, ਸੱਚ ਦੱਸ ਕੇ ਮੈਨੂੰ ਮੈਂ ਵੀਹਾਂ ਅੱਡਿਆਂ ਫਿਰ ਕੇ ਜਾਵੇ, ਇੱਕ ਤੀਹ ਦੀ ਮਹੀਂ ਪੈਂਦੀ ਆ, ਅਸੀਂ ਥੋੜਾ।
ਠੀਕ ਜੀ, ਠੀਕ ਹੈ ਬਾਈ ਜੀ, ਠੀਕ ਜੀ।
ਆਹੋ,
ਇੱਕ ਤੀਹ ਦੀ ਮਾਂ ਕਹਿੰਦੇ ਇਤੋਂ ਚੁੱਕ ਚੁੱਕ ਕੇ।
ਵੀਹਾਂ ਅੱਡਿਆਂ ਤੋਂ ਮਹੀਂ ਫਿਰ ਕੇ ਜਾ ਕੇ ਇੱਕ ਤੀਹ ਦੀ ਮਹੀਂ ਪੈਣ ਦੀ
ਬਾਈ ਜੀ, ਹਾਂ ਨਾ ਨੱਬੇ ਦੇਣੀ ਜੀ ਆਪਾਂ।
ਹਾਂ ਨਾ ਨੱਬੇ ਦੀ,
ਜਿਹੜੇ ਹਾਂ ਨਾ, ਨੱਬੇ ਹਜ਼ਾਰ ਦੀ ਝੋਟੀ
ਹਾਂ,
ਹਾਂ ਨਾ ਨੱਬੇ ਦੀ ਝੋਟੀ ਵਧੀਆ।
ਦਵਾਂਗੇ, ਜਿਹੜੀ ਗੱਲ ਆ।
ਕੱਲ ਰਾਤ ਦੀ ਸੂਈ ਜੇ।
ਉਹ ਭੋਮੇ
ਠੀਕ ਜੀ,
ਹਾਂਜੀ, ਕੱਲ ਰਾਤ ਦੀ ਸੂਈ ਜੇ ਵੀਰ ਜੀ।
ਗਾਂ ਚ ਖੱਟੀਆਂ ਹੀ ਝੋਟੀ। ਜਿਹੜੀ ਗੱਲ ਆ ਵੀਰ, ਜੇ ਮਾਲ
ਠੀਕ,
ਆ ਵੇਖੋ,
ਚੰਗਾ ਦਿੱਤਾ ਇੱਕ ਸੌ ਰੁਪਈਆ ਵੀ ਮੈਂ ਸਾਈ ਨਹੀਂ ਪਾਉਂਦਾ।
ਆ
ਜੇ ਮੈਂ ਸੱਚਾ ਤੇ ਉਹ ਵੀਰ ਕਮੈਂਟ ਮਾਰ ਕੇ ਦੱਸਣਗੇ ਵੀ ਹਾਂ, ਮਾਣੇ ਨੇ ਸਾਈ ਤੇ ਮਈਆਂ ਸਾਡੇ ਘਰ ਘੱਲੀਆਂ, ਹਜ਼ਾਰ ਹਜ਼ਾਰ ਰੁਪਈਏ ਦਾ ਲੱਖ ਲੱਖ ਦੀ ਮਹੀਂ ਘੱਲੀ ਆ।
ਉਹ ਯਾਰ, ਉਹ ਜਦੋਂ ਲੱਤ ਫੜੀ ਉਹਨੇ ਮੈਂ ਵੀ ਜੀ ਢਲਾਈ ਦਾ ਸਾਫ ਸੁਥਰਾ ਮਾਲ ਆ ਕੇ ਵੀਰ ਜੀ, ਸਾਫ ਸੁਥਰਾ ਮਾਲ ਢਲਾਈ ਦਾ ਕੋਈ ਗੱਲ ਹੀ ਨਹੀਂ, ਤੁਹਾਨੂੰ ਪਤਾ ਚੱਲ ਆ
ਠੀਕ ਜੀ, ਠੀਕ ਜੀ, ਠੀਕ।
ਉਹ ਛਿਆਲੀ ਕਹਿ ਗਿਆ ਜੀ।
ਵੀਰ ਜੀ, ਇਹ ਵੀ ਸੂਈ ਝੋਟੀ ਜੇ।
ਇਹ ਨਾ ਪਹਿਲਾਂ ਮਾਲ ਦੀ ਗੱਲ ਕਰ ਲਈਏ ਪਹਿਲਾਂ, ਚਲੋ। ਹਾਂਜੀ,
ਬਾਕੀ ਵੀਰ ਆ ਗਈ ਝੋਟੀ ਆ ਵੀ ਦੂਜਾ ਸੂਆ ਆ, ਦੂਜਾ ਸੂਆ ਝੋਟੀ ਸੂਈ ਆ, ਬੋਲਾ ਹੋਊਗਾ ਝੋਟੀ ਕੋਲ ਦਸ ਕਿਲੋ।
ਦੂਜਾ ਸੂਆ ਝੋਟੀ ਆ ਗਈ ਜੀ। ਤੇ ਆ ਜੇ ਲਾੜੂ ਦੇ ਬੱਚਾ ਜੇ।
ਹਾਂਜੀ, ਇਹ ਵੀ ਕੱਲ ਰਾਤ ਸੂਈ ਜੇ।
ਠੀਕ, ਕੱਲ੍ਹ ਰਾਤ ਸੂਈ ਜੀ।
ਹਾਂ, ਇਹ ਵੀ ਕੱਲ ਰਾਤ ਇਕੱਠੀਆਂ ਵਿੱਚ ਆਉਂਦੀਆਂ, ਇਕੱਠੀਆਂ ਸੂਈਆਂ।
ਠੀਕ, ਤੋਰੋ ਬਾਈ, ਤੋਰੋ।
ਬਿਲਕੁਲ ਤਾਜੀ ਝੋਟੀ ਸੂਈ ਆ, ਵੱਡੀ ਝੋਟੀ ਆ।
ਦੇਖੋ ਵੱਡੀ ਝੋਟੀ, ਤਾਜੀ ਸੂਈ, ਲੇਵੇ ਲੂਵੇ ਪੂਰੇ ਖੁੱਲੇ ਆ ਤਾਂ ਵਧੀਆ ਝੋਟੀ ਗੁੰਦੀ। ਤੋਰੋ ਬਾਈ ਜੀ।
ਇੱਕ ਰੰਗ ਕਾਲੀ ਵੀਰ ਜੀ ਮੋਹਰਾ ਜੇ, ਵੇਖ ਲਓ
ਠੀਕ ਜੀ,
ਇੱਕ ਰੰਗ ਮੋਹਰਾ ਦੀ ਝੋਟੀ ਆ, ਕਾਲੀ ਵੱਡੀ ਝੋਟੀ ਆ ਤੇ
ਕਾਲੀ। ਹਾਂਜੀ, ਦਾ ਖੋਲ ਜੀ,
ਠੀਕ ਜੀ।
ਫੁੱਲ ਸਾਈਜ਼।
ਦੇਖੋ ਖਾਓ।
ਤੇ ਵੇਖੋ ਲੇਵਾ ਲੂਆ ਚੈੱਕ ਕਰੋ, ਪੂਰਾ ਕੱਦ ਕਾਠ ਪੂਰਾ ਤਗੜਾ।
ਆ ਵੇ ਵੇ ਥੋੜਾ ਫਿਰ ਗੱਲ ਅਸੀਂ ਤਾਂ ਗੱਲ ਅਸੀਂ ਤਾਂ ਗੱਲ ਕਰਦੇ ਨਹੀਂ ਆ ਵੀ ਆਪਣਾ
ਠੰਡੀ ਵੀਰ ਜੀ, ਠੰਡੀ ਤੇਰੀ।
ਸਹੀ ਗੱਲ ਆ ਬਾਜੀ, ਸੱਚੇ ਬੰਦੇ ਨੂੰ ਗੁੱਸਾ ਲੱਗਦਾ ਹੀ ਲੱਗਦਾ ਆ, ਜਿਹੜਾ ਝੂਠਾ ਆ ਜਾਂ ਜਿਹੜਾ ਦ- ਦੱਲਾ ਕਹਿੰਦੇ ਉਹਨੂੰ ਅਸੀਂ।
ਮਾਲ ਵੇਚਣਾ ਵਾ ਵੀ ਆਪਣਾ ਮਾਲ। ਇਹ ਵੀਰ ਵੀਰ ਪਤਾ ਗੱਲ ਕੀ ਆ, ਇਹ ਆ ਦੁਕਾਨਦਾਰੀ, ਹਰ ਬੰਦੇ ਨੇ ਮਾਲ ਵੇਚਣਾ।
ਹਾਂਜੀ, ਹਾਂ,
ਇਹਦਾ ਸੌਦਾ ਵਿੱਚ ਹੀ ਆਉਣਾ ਆਉਣਾ ਦੁਕਾਨ ਤੇ, ਤੁਹਾਨੂੰ
ਹਾਂ,
ਠੀਕ ਜੀ।
ਪਤਾ
ਹਰ ਬੰਦੇ ਨੇ ਮਾਲ ਵੇਚਣਾ, ਇਹ ਦੁਕਾਨਦਾਰੀ ਆ ਆਪਣੀ ਵੀ ਕਿਸੇ ਦੇ ਡੰਗਰ ਦੀ ਪੁੱਠੀ ਨਹੀਂ ਮਾਰਨੀ।
ਦੁਕਾਨਦਾਰੀ ਆ, ਆਪਣਾ ਕੰਮ ਚਲਾਓ।
ਜਿਹੜੀ ਗੱਲ ਆ, ਜਿੰਨੇ ਕਿਸੇ ਚੀਜ਼ ਲੈਣੀ ਆ, ਗਾਹਕ ਕੋਈ ਨਿਆਣਾ ਨਹੀਂ ਆ।
ਸਹੀ ਗੱਲ ਆ ਬਾਈ, ਆਪੋ ਆਪਣਾ ਕੰਮ ਕਰੋ, ਨਜ਼ਾਰੇ ਲਓ।
ਪੰਜ ਚਾਰ ਹਜ਼ਾਰ ਉਧਰ ਉਧਰ ਹੀ ਓਲਾ ਜ਼ਰੂਰ ਹੁੰਦਾ ਆ, ਪਰ ਡੰਗਰ ਕਿਸੇ ਨੇ ਵੇਖ ਕੇ ਲੈਣਾ।
ਹਾਂ, ਸਿੱਧਾ ਡੰਗਰ ਨੇ ਵੇਖ ਕੇ ਲੈਣਾ ਵੀ ਆਪਣੀ।
ਡੰਗਰ ਕਿਸੇ ਨੇ ਵੇਖ ਆ। ਮੈਂ ਮਹੀਂ ਇੱਕ ਤੀਹ ਦੀ ਪਾ ਦੂੰ ਤੇ ਕਿਸੇ ਨੇ ਉਂਗਲ ਮਾਰ ਕੇ ਵੀਡੀਓ ਤਾਂ ਹੀ ਚੁੱਕ ਦੇਣੀ ਆ।
ਸਹੀ ਗੱਲ ਬਾਈ, ਸਹੀ, ਬਿਲਕੁਲ ਸਹੀ ਗੱਲ ਤੁਹਾਡੀ।
ਸਿੱਧੀ ਗੱਲ ਆ, ਮੈਂ ਕਹਣਾ ਇਹ ਰੇਟ ਆ।
ਆ ਵੀਰ ਜੀ,
ਹਾਂ,
ਹਾਂ, ਜਿਹੜੀ ਜਾਇਜ਼ ਝੋਟੀ ਵੀਰ, ਮੁੱਲ ਜੋ ਮਰਜ਼ੀ ਕਰ, ਨੱਬੇ ਚ ਵੀ ਦੋ ਚਾਰ ਸੌ, ਅਠਾਸੀ ਹਜ਼ਾਰ ਦੀ,
ਉਠਾਓ।
ਅਠਾਸੀ ਹਜ਼ਾਰ ਦੀ, ਅਠਾਸੀ ਹਜ਼ਾਰ ਦੀ, ਹਾਂ ਨਾ ਪਾਈ ਕਹਿੰਦੇ ਨੱਬੇ ਹਜ਼ਾਰ ਦੇ ਦੋ, ਅਠਾਸੀ ਹਜ਼ਾਰ ਦੀ ਛੱਡਣਾ ਹੀ ਆ।
ਅਠਾਸੀ ਹਜ਼ਾਰ ਦੀ ਝੋਟੀ ਦੇ ਦਾਂਗੇ, ਜਿਹੜੀ ਗੱਲ। ਦਸ ਕਿਲੋ ਬੌਲੀ ਆ ਝੋਟੀ ਕੋ, ਛੱਡਣਾ ਹੀ ਆ। ਵੱਡੀ ਝੋਟੀ ਆ, ਫੁੱਲ ਸਾਈਜ਼।
ਤਾਜੀ ਸੂਈ ਝੋਟੀ, ਤੇ ਦੇਖੋ ਤਾਜੀ ਸੂਈ ਝੋਟੀ ਆ, ਵਧੀਆ ਵੱਡੀ ਰਿਕਾਰਡ ਵਾਲੀ, ਪੂਰੇ ਕੱਦ ਕਾਠ ਜਵਾਨ ਹੈ, ਅਠਾਸੀ ਹਜ਼ਾਰ ਦੀ।
ਅਠਾਸੀ ਹਜ਼ਾਰ ਦੀ ਕਟਾ ਮਗਰ ਜੇ, ਮੈਂ ਕਟਾ ਦੇ, ਮੈਂ ਕਟਾ ਦੇ,
ਤੇ ਆਹ ਝੋਟੀ ਨੱਬੇ ਹਜ਼ਾਰ ਦੀ।
ਮੈਂ ਕਟਾ ਦੇ ਵੀਰ ਜੀ।
ਠੀਕ ਹੈ, ਮੈਂ ਕਟਾ ਜੀ ਤੇ ਆ ਗਈ ਨੀਲੀ ਤੇ ਆ ਗਈ।
ਗਾੜੀ ਨੀਲੀ ਰਾਵੀ ਆ ਗਈ ਜੇ।
ਗਾੜੀ ਆ ਗਈ ਨੀਲੀ ਦੀ।
ਹਾਂਜੀ, ਲਓ
ਹਾਂਜੀ,
ਇਹ ਵੀਰ ਮਹੀਂ ਕੋ ਦੁੱਧ ਹੈਗਾ ਅੱਠ ਕਿਲੋ,
ਜੀ,
ਅੱਠ ਕਿਲੋ,
ਸੱਤ ਪੱਕਾ ਹੋਊਗਾ
ਕੱਟੀ ਮਗਰ ਜੇ,
ਸੱਤ
ਤੇ ਮਗਰ ਕੱਟੀ ਆ, ਤੇ ਨਾ ਹੀ
ਆ ਕੱਟੀ ਜੇ।
ਮਗਰ ਕੱਟੀ ਜੇ, ਆ ਹੀ ਕੱਟੀ।
ਲਾਲੇ ਚਵਾਂ ਹੀ ਲਾਲੇ, ਬਿਲਕੁਲ ਭਾਣਾ ਜਾਇਜ਼ ਮਹੀਂ ਦੇ ਦਾਂਗੇ।
ਠੀਕ
ਭਾਵੇਂ ਲਾ ਦੋਵਾਂ ਦੀ ਭਾਲਾ ਤੇ ਨਾਲ ਵਾਲੇ।
ਠੀਕ, ਤੋਰੋ ਬਾਈ, ਤੋਰੋ।
ਤੋਰ ਤੋਰ ਕੀ ਕਰਨਾ?
ਵੇਖੋ ਨੀਲੀ ਦੀ ਮੱਝ ਆ ਗਈ, ਬਹੁਤ ਸੋਹਣੀ ਬਾਈ ਕੋਲ, ਵਧੀਆ ਨਿਸ਼ਾਨੀਆਂ ਨਿਸ਼ੂਨੀਆਂ ਪੂਰੀਆਂ ਪ੍ਰੋਪਰ ਆ। ਤੋਰੋ ਤੋਰੋ ਬਾਈ, ਤੋਰੋ।
ਬਹੁਤ ਜ਼ਿਆਦਾ ਚੰਗੀ ਮਹੀਂ ਵੀਰ, ਨਸਲ ਨਸਲ ਬੜੀ ਮੈਂ ਤੇ ਮਹੀਂ ਦੇਣੀ, ਮਹੀਂ
ਸਹੀ ਗੱਲ ਬਾਈ, ਸਹੀ।
ਇਹ ਆਪ ਘਰੋਂ ਦਿੱਤੀ ਸੀ ਮੈਂ।
ਨਸਲ ਵਾਲੀ ਨਹੀਂ ਮਿਲਦੀ।
ਹਾਂਜੀ ਹਾਂਜੀ,
ਅੱਛਾ, ਆਪਣੇ ਘਰੋਂ ਗਈ ਆ।
ਘਰੋਂ ਦਿੱਤੀ ਸੀ ਮੈਂ।
ਠੀਕ ਆ ਵੀ ਗਾ
ਵੀਡੀਓ ਵੀ ਉਹ ਮਈ ਫੋਟੋ ਲੱਗੀ ਆ।
ਤੀਜੇ ਸੂਏ ਕਾ ਸੂਈ ਵਿੱਚ
ਫੋਟੋ ਵੀ
ਫੋਟੋ ਲੱਗੀ ਆ।
ਮੈਂ ਸਿਫਤ ਵਾਲੀ ਵੀ ਜੀ, ਐਸੀ ਗੱਲ ਨਹੀਂ, ਤਾਂ ਫਿਰ ਵਾਪਸ ਮੰਗਾਈ।
ਲੱਗੀ ਮਹੀਂ।
ਤੀਜੇ ਸੂਏ ਕਾ ਸੂਈ ਜੇ।
ਠੀਕ ਠੀਕ, ਤੀਜਾ ਸੂਆ ਸੂਈ ਜੀ।
ਹਾਂ, ਸੂਈ ਜੇ। ਆ ਵੇਲੋ, ਹਾਂ ਜੀ, ਵੇਲੋ ਵੀਰ ਜੀ।
ਠੀਕ, ਸੋਹਣੀ ਝੋਟੀ ਵਧੀਆ। ਤੋਰੋ ਬਾਈ, ਤੋਰੋ।
ਲਓ ਜੀ,
ਤੀਜਾ ਸੂਆ ਸੂਈ ਆ, ਨੀਲੀ ਦੀ ਮੱਝ ਬਹੁਤ ਵਧੀਆ ਰਿਕਾਰਡ ਵਾਲੀ, ਸੱਤ ਕਿਲੋ ਪੱਕਾ ਬਾਈ ਕਹਿੰਦਾ ਦੁੱਧ ਹੈਗਾ ਤੇ ਮਗਰ ਕੱਟੀ।
ਬਹੁਤ ਜ਼ਿਆਦਾ ਮਹਿੰਗੀ ਵੀਰ ਨਵੀਂ ਆ,
ਸਾਰੀਆਂ ਨਿਸ਼ਾਨੀਆਂ ਪੂਰੀਆਂ
ਆ
ਸੱਤ ਕਿਲੋ
ਇਹ ਇਹਦੇ ਵਿੱਚ।
ਆ ਕੱਟੀ ਮਗਰ, ਆ ਕੱਟੀ।
ਇਹ ਮੁੱਲ ਵੀ ਪਚਵੰਜਾ ਹਾਂ ਨਾ ਤਰਵੰਜਾ ਹਜ਼ਾਰ ਦੀ ਮੈਂ ਦੇ ਦਾਂਗੇ,
ਤਰਵੰਜਾ ਹਜ਼ਾਰ ਦੀ। ਹਾਂ ਨਾ, ਤਰਵੰਜਾ ਹਜ਼ਾਰ ਦੀ, ਸੱਤ ਲੀਟਰ ਦੁੱਧ ਮਗਰ, ਬਵੰਜਾ ਹਜ਼ਾਰ ਦੀ।
ਸਾਡਾ ਨਹੀਂ ਜਾ ਵੀਰ ਜੀ, ਬਵੰਜਾ ਦਵਾਂਗੇ, ਬਵੰਜਾ ਦਵਾਂਗੇ।
ਜਿਹੜੀ ਗੱਲ ਦੇ
ਹਾਂ ਨਾ, ਬਵੰਜਾ ਹਜ਼ਾਰ ਦੀ ਮੱਝ ਬਹੁਤ ਸੋਹਣੀ, ਸੱਤ ਕਿਲੋ ਦੁੱਧ ਮਗਰ ਕੱਟੀ, ਪੰਜ ਛੇ ਹਜ਼ਾਰ ਦੀ ਮਗਰ ਕੱਟੀ ਆ, ਵਧੀਆ ਨਹੀਂ ਬਵੰਜਾ
ਬਹੁਤ ਆ ਵੀਰ। ਪਹਿਲਣ ਝੋਟੀ ਆ,
ਤੋਕੜ ਗੱਭਣ ਦੀ ਝੋਟੀ ਆ।
ਹਜ਼ਾਰ ਦੀ।
ਗਾਂ ਦੂਜੇ ਸੂਣੀ ਆ, ਦੂਜੇ ਸੂਣੀ ਆ, ਕੁਆਲਿਟੀ ਵਾਲੀ ਝੋਟੀ ਵੀਰ।
ਦੂਜਾ ਸੂਆ ਸੋਹਣੀ ਤੋਕੜ ਗੱਭਣ, ਮੁੰਦਰੀ,
ਜੇ ਡੰਗਰ ਚੰਗਾ ਲਿਆਉਂਦੇ ਨਾ ਫੇਰ ਦੁਨੀਆ
ਹਾਂ,
ਮੁੰਦਰੀ ਝੋਟੀ,
ਮੰਨਦੀ ਆ, ਇਹ ਥੋੜਾ ਗੱਲ ਆ।
ਆ ਵੇ ਲੋ
ਮੁੰਦਰੀ ਝੋਟੀ ਆ ਗਈ ਏ।
ਕੁਆਲਿਟੀ ਵਾਲੀ ਝੋਟੀ ਆ, ਦੁੱਧ ਹੈਗਾ ਸੱਤ ਕਿਲੋ
ਮੁੰਦਰੀ ਝੋਟੀ
ਠੀਕ ਜੀ,
ਤੇ ਚੌਵਾਂ ਮਹੀਨੇ ਦੀ ਗੱਭਣ ਆ।
ਕਿਉਂ ਗੱਭਣ
ਠੀਕ ਜੀ,
ਥਣ ਵੇਖ ਝੋਟੀ ਨੂੰ ਕੀ ਲੱਗਾ,
ਠੀਕ ਬਾਈ ਜੀ,
ਸੱਤ ਕਿਲੋ ਦੁੱਧ, ਚੌਵਾਂ ਦੀ ਗੱਭਣ ਆ, ਠੰਡੀ ਧੀਰੀ ਝੋਟੀ ਆ, ਥਣ ਚੱਡਾ ਬਹੁਤ ਜ਼ਿਆਦਾ ਚੰਗਾ ਲੱਗਾ।
ਜੀ ਇਹ ਨਾ ਇਹ ਉਧਰ ਨੂੰ ਆਈ ਮੱਝ ਤੇ ਮੈਂ ਕੱਟੀ ਆਈ।
ਇਹ ਇੱਕ ਹੋਰ ਚੀਜ਼ ਵੇਖਣ ਵਾਲੀ ਜੇ, ਅੱਖ ਕਿਹੜੀ ਆ, ਜਰਸੀ ਗਾਂ ਦੇ ਲੱਗੀ ਲੱਗੀ।
ਠੀਕ ਜੀ। ਹਾਂਜੀ,
ਵੇਖੋ ਜੀ, ਵੇਖੋ ਬੂਥੀ ਵੇਖੋ ਵੀਰ ਜੀ।
ਜਰਸੀ ਗਾਂ ਵਾਲੀ ਅੱਖ ਆ, ਵੇਖੋ ਕਿੱਡੀ ਸੋਹਣੀ ਅੱਖ ਉੱਖ ਲੱਗੀ ਹੈ, ਵਧੀਆ ਜਰਸੀ ਗਾਂ ਵਾਲੀ ਅੱਖ।
ਹਾਂ, ਪਤਲੀ ਚਮੜੀ ਦੀ ਝੋਟੀ
ਇਹ ਇਹ ਚੀਜ਼ਾਂ
ਤੇ
ਜੇ,
ਵੇਖਣ ਵਾਲੀਆਂ ਹੁੰਦੀਆਂ ਕਿ
ਹਰਿਆਣਿਓਂ ਝੋਟੀ ਆਈ ਸੀ, ਉਹਦੀ ਕੱਟੀ ਆ ਮਗਰ, ਉਹਦੀ ਮਗਰ ਕੱਟੀ ਹੈ।
ਉਹ ਕੱਟੀ ਮਗਰ ਆਈ ਜੀ। ਹਾਂਜੀ,
ਠੀਕ, ਧਿਆਨ ਧਿਆਨ ਨਾਲ, ਧਿਆਨ।
ਵੀਰ ਪਤਾ ਗੱਲ ਕੀ ਆ, ਅਸੀਂ ਕਹਿ ਦਿੰਦੇ ਆ ਉਹ ਮਹੀਂ ਗੰਗਾ ਨਗਰ ਦੀ ਮਹੀਂ, ਮਹੀਆਂ ਵੀਰ ਲੋਕਾਂ ਨੂੰ ਸ਼ੌਂਕ ਆ, ਜ਼ਿਮੀਂਦਾਰ ਬੰਦੇ ਆ, ਬੜੇ ਬੜੇ ਰੁਪਈਏ ਲਾ ਦਿੰਦੇ, ਮੈਂ ਲਿਆਉਂਦੇ ਹੀ ਜਾ ਕੇ ਤੇ ਬਾਅਦ 'ਚ ਫਿਰ ਮਹੀਂ ਵੇਚਦੇ ਵੀ ਆ।
ਹਾਂ ਹਾਂ, ਸਹੀ ਗੱਲ ਆ ਤੇ ਸਹੀ ਗੱਲ, ਸਹੀ ਗੱਲ, ਬਿਲਕੁਲ ਸਹੀ ਗੱਲ ਬਾਈ ਜੀ।
ਹੁਣ ਆ ਆ ਮਹੀਂ ਆ, ਇਹਨੇ ਮਹੀਂ ਨੇ ਕੱਟੀ ਦਿੱਤੀ ਆ, ਗਾਂ
ਹਾਂਜੀ ਹਾਂਜੀ,
ਆ ਪਰੇ।
ਬੱਚਾ ਦਊਗੀ, ਉਹ ਧੀ ਦਾ ਹੀ ਬੱਚਾ ਪਾਲਣਾ, ਜੇ ਮਖਾਂ ਮਹੀਂ ਮਾਂ ਚੰਗੀ ਤੇ ਬੱਚਾ ਫੇਰ ਹੀ ਪਲਿਆ।
ਠੀਕ ਠੀਕ
ਹਾਂਜੀ ਹਾਂਜੀ ਹਾਂਜੀ,
ਸਹੀ, ਠੀਕ, ਸਹੀ ਗੱਲ, ਸਹੀ ਗੱਲ, ਬਿਲਕੁਲ ਸਹੀ ਗੱਲ ਜੀ।
ਵਪਾਰ ਤੇ ਅਸੀਂ ਆਪ ਖਤਮ ਡਏ ਫਿਰ ਕਰਨ।
ਹਾਂਜੀ ਹਾਂਜੀ ਹਾਂਜੀ।
ਚੰਗੇ ਪਸ਼ੂ ਵੀਰ ਜੀ, ਵਧੀਆ ਚਾਰ
ਬਿਲਕੁਲ ਜਾਇਜ਼ ਮੁੱਲ ਨਹੀਂ ਵੀਰ ਕਰਨਾ, ਜਿਹੜੀ ਝੋਟੀ ਦੇ ਦੇਣੀ ਬਾਹਠ ਹਜ਼ਾਰ, ਬਾਹਠ ਹਜ਼ਾਰ
ਬਾਹਠ ਹਜ਼ਾਰ ਦੀ ਤੋਕੜ ਗੱਭਣ,
ਬਾਹਰ ਦੇਣੀ ਆ ਤੋਂ ਗੱਭਣ
ਤੋਕੜ ਗੱਭਣ ਝੋਟੀ ਆ,
ਕਿੰਨੇ ਹਜ਼ਾਰ ਦੀ ਗੱਭਣ ਜੇ?
ਚੌ ਮਹੀਨੇ ਗੱਭਣ ਜੇ, ਸੱਤ ਕਿਲੋ ਦੁੱਧ ਜੇ,
ਚਵਾਂ ਦੀ ਗੱਭਣ ਆ, ਸੱਤ ਕਿਲੋ ਦੁੱਧ।
ਹਾਂਜੀ, ਤੇ ਬਾਹਠ ਹਜ਼ਾਰ ਦੀ।
ਦੂਜੇ ਸੂਏ ਗਾਂ ਸੂਣਾ ਜੇ।
ਹਾਂ ਨਾ ਹੀ ਬਹੁਤ ਸੋਹਣੇ ਸਸਤਾ ਰੇਟ ਬਾਈ ਨੇ ਕੀਤਾ ਪਸ਼ੂਆਂ ਦਾ।
ਹਾਂਜੀ, ਬਾਹਰ। ਹਾਂਜੀ ਹਾਂਜੀ,
ਤੇ ਆਹ ਬਾਈ ਬਾਈ ਕੋਲ ਪਸ਼ੂ ਚਾਰ ਤੇ ਤਾਜੀ ਸੂਈਆਂ ਝੋਟੀਆਂ ਦੋ, ਤੇ ਇੱਕ ਨੀਲੀ ਦੀ, ਇੱਕ ਤੋਕੜ ਗੱਭਣ ਝੋਟੀ, ਤੇ ਨਿੱਕੇ ਨਿੱਕੇ ਰੇਟ ਮੁੱਲ ਕੀਤੇ ਆ ਬਾਈ ਨੇ।
ਚਾਰ। ਹਾਂਜੀ, ਇੱਕ ਉੱਚੇ ਬੱਚੇ ਦੀ, ਦੋ ਤਾਜ਼ੇ ਸੂਈਆਂ ਤੇ ਦੋ ਗੱਭਣ ਝੋਟੀ।
ਤੇ ਵਧੀਆ ਲਾਈਕ ਕਮੈਂਟ ਸ਼ੇਅਰ ਦੱਬ ਕੇ ਕਰੋ, ਤੇ ਜੋ ਬਾਈ ਨੇ ਗੱਲਾਂ ਕੀਤੀਆਂ ਇਹ ਫਾਇਦਾ ਤੁਸੀਂ ਕਰੋਗੇ, ਸੰਗਤ ਕਰੂਗੀ, ਤੇ ਵਧੀਆ ਪਿਆਰ ਬਖਸ਼ੋ।
ਪਿਆਰ ਦਿਆ ਕਰੋ, ਪਿਆਰ ਪਿਆਰ ਦਿਆ ਕਰੋ, ਪਿਆਰ ਦਿਆ ਕਰੋ।
ਬਿਲਕੁਲ ਵੀਰ ਜੀ, ਜਦੋਂ ਅਸੀਂ ਕਿਸੇ ਬਾਰੇ ਚੰਗੀ ਮਾੜੀ ਗੱਲ ਨਹੀਂ ਨਾ ਕਹਿੰਦੇ ਤੇ ਫਿਰ ਅਸੀਂ ਸੁਣਨਾ ਵੀ ਨਹੀਂ ਚਾਹੁੰਦੇ।
ਆ ਜਾਓ ਲਾਗੇ ਘੰਟੇ ਤੁਸੀਂ
ਸਹੀ ਗੱਲ ਜੀ,
ਹਾਂ, ਇਹ ਗੱਲ ਆ ਵੀ ਜੇ ਵਾਹਿਗੁਰੂ ਨੇ ਅੱਜ
ਵੇ ਜੀ, ਆਪਾਂ ਕਿਸੇ ਦੀ ਮਾੜੀ ਚੰਗੀ ਗੱਲ ਕਰਦੇ ਨਹੀਂ,
ਸਹੀ ਗੱਲ ਵਾ।
ਤੱਕ ਵੀਰ, ਜੇ ਮੈਂ ਇਹ ਕਹਿਣਾ ਨਾ ਮੈਂ ਸਾਰਿਆਂ ਨਾਲੋਂ ਛੋਟਾ ਆ, ਤੇ ਮੈਂ
ਆਪਾਂ ਤਾਂ ਬੜਾ ਪਿਆਰ ਨਾਲ ਵੇਚਦੇ ਆ, ਪਿਆਰ ਕਰਦੇ।
ਹਾਂ,
ਛੋਟਾ ਬਣ ਕੇ ਹੀ ਰਿਹਾ ਆ,
ਹਾਂਜੀ
ਛੋਟਾ ਬਣ ਕੇ ਰਹਿ, ਤੁਸੀਂ ਕਦੀ ਮਾੜੀ ਗੱਲ ਵੀ ਨਹੀਂ ਕੀਤੀ।
ਛੋਟਾ ਬਣ ਕੇ ਰਿਹਾ, ਮੈਂ ਕਿਸੇ ਦੇ ਬਾਰੇ ਚੰਗੀ ਮਾੜੀ ਗੱਲ ਨਹੀਂ ਕੀਤੀ।
ਹਾਂਜੀ ਹਾਂਜੀ। ਅੱਛਾ ਵੀਰ ਜੀ, ਇੱਕ ਗੱਲ ਆ, ਅਸੀਂ
ਨਾ
ਹਾਂਜੀ,
ਹੱਥ ਜੋੜ ਕੇ ਬੇਨਤੀ ਕਰਨੇ ਆ ਕਿ ਵਪਾਰੀ ਭਰਾ ਵਾ, ਸਾਰਿਆਂ ਇਕੱਠੇ ਜਾਣਾ, ਇੱਕ ਦੂਜੇ ਦੀ ਅਸੀਂ ਖਤੋਈ ਕਰਾਂਗੇ ਤੇ ਫਿਰ ਸਾਨੂੰ ਸਾਰਿਆਂ ਨੂੰ ਮਾੜਾ ਹੀ ਕਹਿਣਾ।
ਸਹੀ ਗੱਲ ਜੀ, ਸਹੀ ਗੱਲ, ਸਹੀ ਗੱਲ ਬਾਬਾ ਜੀ।
ਨਾ ਨਿੱਕੇ ਨੂੰ ਕਹੋ ਨਾ ਵੱਡੇ ਨੂੰ ਕਹੋ, ਅਸੀਂ ਇਹੋ ਬੇਨਤੀ ਕਰਾਂਗੇ ਵੀ ਨਾ ਇੱਕ ਦੂਜੇ ਨੂੰ ਮਾੜਾ ਬੋਲੋ।
ਵੀ ਮਾੜਾ ਬੋਲੋ, ਆਪ ਆਪਣਾ ਕੰਮ ਕਰੋ,
ਕੋਈ ਆਪਣੀ ਮਰਜ਼ੀ ਨਾਲ ਮਾੜਾ ਪਾਵੇ, ਚੰਗਾ ਪਾਵੇ, ਜੋ ਵੀ ਕਰਨਾ ਉਹਨੇ ਕਰਨਾ।
ਆਪ ਆਪਣਾ ਕੰਮ ਕਰੋ ਬਸ।
ਥੋੜੀ ਜਿੱਦਾਂ ਹੁਣ ਵੀਰ ਕੋਈ ਵਪਾਰੀ ਵੀਡੀਓ ਬਣਾਉਂਦਾ ਨਾ, ਜਿਹੜਾ ਵੀਡੀਓ ਬਣਾਉਂਦਾ ਉਹਨੂੰ ਥੋੜੀ ਮਾੜੀ ਗੱਲ ਕਹਿਣੀ ਚਾਹੀਦੀ ਆ ਵੀ ਵੀਰ ਮਾੜੀ ਚੰਗੀ ਕਿਸੇ ਨਾ ਬੋਲੋ, ਨਾ
ਹਾਂ, ਵੀ ਮਾੜੀ ਚੰਗੀ ਨਾ ਬੋਲ।
ਨਾ ਨਾ ਕਿਸੇ ਬਾਰੇ ਮਾੜੀ ਚੰਗੀ
ਬੋਲੋ ਤੇ
ਹਾਂ,
ਬੋਲ, ਕੀ ਲੋੜ ਤੈਨੂੰ
ਸਾਫ ਸੁਥਰਾ ਆਪਣਾ ਕੰਮ ਕਰੋ, ਆਪਣੇ ਆਪਣੇ ਮਈਆਂ ਦੀ ਆਪ ਗੱਲ ਕਰਿਆ
ਆਪ ਆਪਣਾ ਰੋਟੀ ਖਾਓ।
ਵੀਰ?
ਕਰੋ।
ਜਾਂ ਤੇ ਗੱਲ ਹੁੰਦੀ ਨਾ ਵੀ ਤੂੰ ਪਰਦੇਸ 'ਚ ਬੈਠਾ, ਗਾਂਹ ਅਸੀਂ ਮੱਥੇ ਨਹੀਂ ਲੱਗਣਾ, ਆਮੋ
ਹਾਂ, ਹੂੰ,
ਹਾਂ, ਰੋਜ਼ ਲੰਘਣਾ ਹੁੰਦਾ,
ਸਾਹਮਣੇ ਤੇ ਮੱਥੇ ਲੱਗਣਾ, ਤੇ ਫੇਰ ਕਿੱਡਾ ਕੁ ਚੰਗਾ
ਆਹੋ, ਸਹੀ ਗੱਲ, ਸਹੀ ਗੱਲ ਜੀ,
ਰੋਜ਼ ਤੇ ਆਉਣਾ ਜਾਣਾ ਹੁੰਦਾ, ਲੰਘਦੇ ਆ ਜੀ, ਆਉਂਦੇ ਜਾਂਦੇ।
ਲੱਗਣਾ।
ਸਹੀ ਗੱਲ, ਸਹੀ ਗੱਲ ਜੀ,
ਹਾਂਜੀ,
ਇਹ ਗੱਲ ਬਾਕੀ ਵੀ ਮਾਲ ਚੰਗਾ ਵੀਰ ਜੀ, ਜਿਹੜੀ ਗੱਲ ਆ ਅਸੀਂ ਤੇ ਇਹੋ ਗੱਲ ਕਵਾਂਗੇ ਵੀ ਸਾਫ ਸੁਥਰਾ ਕੰਮ ਹੈ ਜਿਹੜੀ ਗੱਲ ਆ।
ਬਿਲਕੁਲ। ਹਾਂਜੀ, ਸਹੀ ਗੱਲ, ਬਿਲਕੁਲ।
ਜੇ ਵਾਹਿਗੁਰੂ ਨੇ ਸਾਨੂੰ ਇੰਨੇ ਜੋਗਾ ਕੀਤਾ ਨਾ, ਸਾਡਾ ਚੈਨਲ ਆ ਤੇ ਇਹਨੂੰ ਅਸੀਂ ਆਪ ਹੀ ਚਲਾਉਂਦੇ ਆ।
ਨਿੱਕੇ ਨਿੱਕੇ ਹਾਂ, ਆਪ ਚਲਾਉਂਦੇ ਆ,
ਹਾਂਜੀ,
ਮੈਂ ਇੱਥੇ ਬ-
ਸਹੀ ਗੱਲ ਹੈ। ਤੇ ਸੰਗਤ ਪਿਆਰ ਡਈ ਤੁਹਾਨੂੰ ਕਰਨ।
ਪਿਆਰ ਦੇਣ ਸੰਗਤ, ਪਿਆਰ ਦੇਣ ਦੀ ਵੀਰ ਜੀ, ਸੰਗਤ ਪਿਆਰ ਦੇਣ
ਜਿਹੜੀ ਗੱਲ
ਸਹੀ ਗੱਲ, ਸਹੀ ਗੱਲ ਜੀ।
ਦੀ ਨਾਲ।
ਸੰਗਤ ਸਾਰੀ ਨਾਲ ਆ।
ਹਾਂ
ਪਤਾ ਗੱਲ ਕੀ ਵੀਰ ਜੀ, ਜੇ ਇੱਥੇ ਅੱਜ ਮੈਂ ਨਾ ਬੋਲਦਾ, ਪੰਜ ਛੇ ਹਜ਼ਾਰ ਬੰਦਾ ਜਿਹੜਾ ਮੇਰੇ ਨਾਲ ਜੁੜਿਆ ਸੀ, ਇਹਨੇ ਕਹਿਣਾ ਮਾਣਾ ਫੇਕ ਆ,
ਹਾਂ, ਮਾਣਾ ਫੇਕ, ਮਾਣਾ ਝੂਠਾ।
ਹਾਂ।
ਝੂਠਾ। ਜਿਹੜੀ ਗੱਲ ਆ, ਜਿਹੜੀ ਗੱਲ ਆ,
ਸਹੀ ਗੱਲ ਜੀ, ਬਿਲਕੁਲ ਸਹੀ ਗੱਲ ਜੀ।
ਇੱਕ ਵੀ ਜੀ ਗੱਲ ਹੋਣਾ, ਚਲੋ ਅਸੀਂ ਵੀ ਅੰਮ੍ਰਿਤਧਾਰੀ ਸਿੰਘ ਆ, ਅਸੀਂ ਇਹ ਕਹਿ ਸਕਦੇ ਹਾਂ ਵੀ ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ, ਸਿੱਖਿਆ ਦੇਣੀ ਚਾਹੀਦੀ ਸਾਨੂੰ ਇਹੀ, ਇਹ ਦੀ ਬਗਤੋਈ ਨਾ ਕਰੋ।
ਹਾਂਜੀ, ਸਿੱਖਿਆ ਦੇਣੀ ਚਾਹੀਦੀ ਹੈ। ਬਤੋਈ ਨਾ ਕਰੋ ਕਿਤੇ, ਧੀ ਪਰ ਲੱਤਾਂ ਨਾ ਖਿੱਚੋ ਬਸ, ਹਨਾ, ਲੱਤਾਂ ਨਾ ਖਿੱਚੋ।
ਇਹ ਗੱਲ। ਬਾਕੀ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।